ਆ ਪੁੱਤ ਮੇਰਾ ਪਰਦੇਸ ਗਿਆ ਬੱਚਾ। ਮੈਂ ਮਰ ਗਈ ਤੇ। ਜੀ ਮੰਗ ਇਹੋ ਕਰਦੀ, ਮੇਰੀ ਬੇਨਤੀ ਸਰਕਾਰ ਅੱਗੇ, ਮੇਰੇ ਬੱਚੇ ਦੀ ਲਾਸ਼ ਪੰਜਾਬ ਆਉਣੀ ਚਾਹੀਦੀ।
ਅਸੀਂ ਸਰਕਾਰ ਕੋਲ ਇਹ ਮੰਗ ਕਰਦੇ ਹਾਂ, ਸਾਡੇ ਗਰੀਬਾਂ ਦੀ, ਮੇਰੇ ਭਰਾ ਦੀ ਡੈੱਡ ਬੋਡੀ ਇੱਧਰ ਆਉਣੀ ਚਾਹੀਦੀ ਲਾਸ਼, ਅਸੀਂ ਉਹਦਾ ਜਾਂਦੀ ਦਾ ਮੂੰਹ ਦੇਖ ਲਈਏ।
ਜ਼ਿਲ੍ਹਾ ਫਿਰੋਜ਼ਪੁਰ ਦੇ ਪਿੰਡ ਅਟਾਰੀ ਦੀ ਬਸਤੀ ਅਮਰਸਰੀਆ ਵਾਲੀ ਦੇ ਇੱਕ ਪਰਿਵਾਰ ਤੇ ਉਦੋਂ ਕਹਿਰ ਢਹਿ ਗਿਆ ਜਦੋਂ ਉਹਨਾਂ ਦਾ 30 ਸਾਲਾ ਪੁੱਤਰ ਦੀ ਜੋਰਡਨ ਵਿੱਚ ਮੌਤ ਦੀ ਖਬਰ ਪਰਿਵਾਰ ਨੂੰ ਮਿਲੀ। ਗਰੀਬੀ ਹਾਲਾਤਾਂ ਵਿੱਚ ਜੀ ਰਹੇ ਇਸ ਪਰਿਵਾਰ ਦਾ ਇੱਕੋ ਇੱਕ ਸਹਾਰਾ ਦਿਲਬਾਗ ਸਿੰਘ, ਜੋ ਮਿਹਨਤ ਮਜ਼ਦੂਰੀ ਕਰਨ ਲਈ ਜੋਰਡਨ ਗਿਆ ਹੋਇਆ ਸੀ, ਪਰ ਉਸ ਦੀ ਮੌਤ ਦੀ ਖਬਰ ਨੇ ਪਰਿਵਾਰ ਨੂੰ ਬਿਲਕੁਲ ਝੰਜੋੜ ਕੇ ਰੱਖ ਦਿੱਤਾ ਹੈ। ਬਦਕਿਸਮਤੀ ਹਾਲਾਤ ਇਹ ਹੈ ਕਿ ਹੁਣ ਪਰਿਵਾਰ ਕੋਲ ਉਸ ਦੀ ਡੈੱਡ ਬੋਡੀ ਮੰਗਵਾਉਣ ਵਾਸਤੇ ਵੀ ਕੋਈ ਸਾਧਨ ਨਹੀਂ ਹੈ, ਜਿਸ ਕਾਰਨ ਦੁਖੀ ਹੋ ਕੇ ਉਹ ਗੁਹਾਰ ਲਗਾ ਰਹੇ ਨੇ ਕਿ ਉਹਨਾਂ ਦੇ ਲੜਕੇ ਦੀ ਮ੍ਰਿਤਕ ਦੇਹ ਨੂੰ ਸਰਕਾਰ ਉਹਨਾਂ ਦੇ ਘਰ ਤੱਕ ਪਹੁੰਚਾਉਣ ਵਿੱਚ ਉਹਨਾਂ ਦੀ ਸਹਾਇਤਾ ਕਰੇ। ਭੁੱਬਾਂ ਮਾਰ ਰੋਂਦੀ ਬਜ਼ੁਰਗ ਔਰਤ ਬਲਬਿੰਦਰ ਕੌਰ ਅਤੇ ਮ੍ਰਿਤਕ ਦੀ ਭੈਣ ਨੇ ਦੱਸਿਆ ਕਿ ਉਹਨਾਂ ਦਾ ਨੌਜਵਾਨ ਪੁੱਤਰ ਦਿਲਬਾਗ ਸਿੰਘ, ਜਿਸ ਦੀ ਉਮਰ ਕਰੀਬ 30 ਸਾਲ ਦੀ ਸੀ, ਜੋ ਵਿਦੇਸ਼ ਦੀ ਜਾਰਡਨ ਕੰਟਰੀ ਵਿੱਚ ਰੋਜੀ ਰੋਟੀ ਕਮਾਉਣ ਲਈ ਗਿਆ ਹੋਇਆ ਸੀ ਅਤੇ ਉਹ ਇਸ ਵਾਰ ਉਸ ਦੀ ਉਡੀਕ ਕਰ ਰਹੇ ਸਨ ਕਿ ਇਸ ਵਾਰ ਦਿਲਬਾਗ ਦਾ ਬੜੇ ਚਾਵਾਂ ਨਾਲ ਵਿਆਹ ਕਰਾਂਗੇ, ਪਰ ਜਦੋਂ ਉਹਨਾਂ ਨੂੰ ਦਿਲਬਾਗ ਦੀ ਮੌਤ ਦੀ ਖਬਰ ਮਿਲੀ ਤਾਂ ਪੂਰਾ ਪਰਿਵਾਰ ਇੱਕਦਮ ਟੁੱਟ ਗਿਆ। ਹੋਰ ਕੀ ਕੁਝ ਦੱਸਿਆ ਹੈ ਪੀੜਤ ਪਰਿਵਾਰ ਨੇ, ਆਓ ਸੁਣਦੇ ਹਾਂ।
ਗੱਲਬਾਤ ਉੱਧਰ ਅਟੈਕ ਹੋ ਗਿਆ, ਮਜਬੂਰੀ ਸੀ ਘਰ ਦੀ, ਤਾਂ ਬਾਹਰ ਘੱਲਿਆ ਸੀ। ਨੌਜਵਾਨ ਇੱਧਰ ਕੋਈ ਕਾਰੋਬਾਰ ਨਹੀਂ ਹੈਗਾ, ਉੱਧਰ ਇਸ ਕਰਕੇ ਜਾਣ ਡਏ ਆ।
ਕੋਈ ਕੰਮ ਨਹੀਂ ਮਿਲਦਾ।
ਇੱਧਰ ਗੌਰਮੈਂਟ ਕੋਈ ਕੰਮ ਦੇਵੇ ਬੱਚਿਆਂ ਨੂੰ, ਨਾ ਪੰਜਾਬ ਉੱਧਰ ਜਾਣ ਬਾਹਰ।
ਅਗਰ ਘਰ ਦੇ ਹਾਲਾਤਾਂ ਦੀ ਗੱਲ ਕਰੀਏ ਤਾਂ ਘਰ ਦੇ ਹਾਲਾਤ ਕਿੱਦਾਂ ਦੇ ਆ ਤੁਹਾਡੇ?
ਰੁਜ਼ਗਾਰ ਵਾਸਤੇ ਗਿਆ ਸੀ।
ਬਹੁਤ ਮਾੜੇ ਹਾਲਾਤ।
ਪਰਿਵਾਰ ਵਿੱਚ ਕੌਣ ਕੌਣ ਹੈ?
ਮੰਮੀ ਤੇ ਮੈਂ ਤੇ ਇੱਕ ਮੇਰੀ ਲੜਕੀ ਤੇ ਇੱਕ ਮੇਰਾ ਲੜਕਾ।
ਹੁਣ ਕੋਈ ਕਮਾਈ, ਕੋਈ ਸਹਾਰਾ ਹੈਗਾ?
ਤੁਹਾਡਾ ਸਹਾਰਾ ਕੋਈ?
ਨਾ, ਕੋਈ ਸਹਾਰਾ ਨਹੀਂ ਇਸ ਟਾਈਮ।
ਕੀ ਮੰਗ ਕਰਦੇ ਹੋ ਸਰਕਾਰ?
ਅਸੀਂ ਸਰਕਾਰ ਕੋਲ ਇਹ ਮੰਗ ਕਰਦੇ ਹਾਂ, ਸਾਡੇ ਗਰੀਬਾਂ ਦੀ, ਮੇਰੇ ਭਰਾ ਦੀ ਡੈੱਡ ਬੋਡੀ ਇੱਧਰ ਆਉਣੀ ਚਾਹੀਦੀ ਲਾਸ਼, ਅਸੀਂ ਉਹਦਾ ਜਾਂਦੀ ਦਾ ਮੂੰਹ ਦੇਖ ਲਈਏ।
ਉਹਦੇ ਵਿਆਹ ਹੋਣ ਵਾਲਾ ਸੀਗਾ, ਵਿਆਹ ਕਰਨਾ ਸੀ।
ਹਾਂਜੀ, ਕੁਆਰਾ ਸੀ, ਮੇਰੇ ਤੋਂ ਛੋਟਾ ਸੀ। ਮੈਂ ਉਹਦੀ ਆਸ ਰੱਖੀ ਮੇਰਾ ਭਰਾ ਆਊ, ਮੈਂ ਰੀਝਾਂ ਨਾਲ ਵਿਆਹ ਕਰਾਂਗੀ ਉਹਦੇ ਭਰਾ ਦਾ। ਮੈਂ ਵੀ ਆਖਾਂਗੀ ਮੇਰੇ ਭਰਾ ਦਾ ਬੂਹਾ ਖੁੱਲ੍ਹਾ ਇਸ ਟਾਈਮ, ਮੇਰਾ ਕੋਈ ਸਹਾਰਾ ਨਹੀਂ, ਨਾ ਮੇਰਾ ਪਿਤਾ ਜੀ ਨਾ ਮੇਰੇ ਭਰਾ ਰਹਿ ਗਏ, ਮੇਰਾ ਕੋਈ ਨਹੀਂ ਰਹਿ ਗਿਆ ਮਾਂ ਤੋਂ ਬਿਨਾਂ। ਸਰਕਾਰ ਕੋਲ ਇਹ ਉਮੀਦ ਕਰਦੇ ਕਿ ਮੇਰੇ ਭਰਾ ਦੀ ਡੈੱਡ ਬੋਡੀ ਅੱਜ ਮੇਰੀ ਮਾਂ ਕੋਲ 10 ਰੁਪਈਏ ਨਹੀਂ ਇਸ ਟਾਈਮ ਹੈਗੇ ਕਿ ਜਿਹੜੇ ਕਿਸੇ ਨੂੰ ਕਵੇ ਕਿ ਮੇਰੇ ਪੁੱਤ ਦੀ ਲਾਸ਼ ਕੋਈ ਕੰਮ ਕਿਤੇ ਚਲੀ ਜਾਵੇ। ਇਸ ਟਾਈਮ ਕੁਛ ਨਹੀਂ ਉਹਨੂੰ ਹੈਗਾ, ਕੋਈ ਸਹਾਰਾ ਦੇਵੇ ਇਹਨੂੰ ਗਰੀਬਣੀ ਨੂੰ।
ਜੀ ਉਹਦੀ ਨਾ ਉਹਨੂੰ ਅਟੈਕ ਹੋ ਗਿਆ ਬਾਹਰ।
ਹਾਂਜੀ, 6 ਸਾਲ ਜੀ, 6 ਸਾਲ।
ਕਿੰਨਾ ਟਾਈਮ ਹੋ ਗਿਆ ਗਏ ਨੂੰ? ਕਿਹੜੇ ਕੰਮ ਲਈ ਗਏ ਸੀਗੇ?
ਉਹ ਜੀ ਲੇਬਰ ਦੇ ਵਿੱਚ ਗਿਆ ਸੀ, ਮਿਹਨਤ ਮਜ਼ਦੂਰੀ ਲਈ, ਘਰ ਦੀ ਗਰੀਬੀ ਬਦਲੇ। ਤੇ ਮੈਂ ਉਮੀਦ ਰੱਖੀ ਮੇਰਾ ਬੱਚਾ ਪੰਜਾਬ ਆਊ, ਮੈਂ ਉਹਦਾ ਘਰ ਬਣਾਊ, ਕਿਤੇ ਸਾਡੇ ਘਰ ਦਾ ਵੀ ਜੜ ਲੱਗੂਗੀ ਜੀ। ਮੇਰੀਆਂ ਉਮੀਦਾਂ ਤੇ ਜਦੋਂ ਪਾਣੀ ਫਿਰਿਆ, ਮੇਰਾ ਪਹਾੜ ਢਹਿ ਗਿਆ। ਮੇਰੇ ਤੇ ਬਹੁਤ ਉਦੋਂ ਮੈਨੂੰ ਕੋਈ ਸਮਝ ਸੁੱਝ ਨਹੀਂ ਆਈ ਕਿ ਮੇਰੇ ਤੇ ਹਨੇਰੀ ਝੁੱਲੀ। ਮੇਰਾ ਸ਼ੇਰ ਜਿੱਡੇ ਬੱਚੇ ਜਦੋਂ ਮੇਰੇ ਤੋਂ ਵਿਛੋੜਾ ਪਾ ਗਏ।
ਪਰਿਵਾਰ ਵਿੱਚ ਕੌਣ ਕੌਣ ਆ ਹੁਣ?
ਹੁਣ ਜੀ ਮੈਂ ਆਪਦੀ ਦੋਹਤੀ 7 ਮਹੀਨੇ ਮੇਰੇ ਜਵਾਈ ਨੂੰ ਦੀ ਮੌਤ ਹੋ ਗਈ। ਵਿਧਵਾ ਮੇਰੀ ਬੱਚੀ ਆ ਜਿਹੜੀ ਇਹਦੀ ਬੱਚੀ ਕੋਲ ਆ, ਮੇਰੇ ਛੋਟੀ ਜੀ ਆਵੇ ਮੇਰੇ ਕੋਲ ਬੈਠੀ ਆ। ਇਹ ਮੇਰੇ ਕੋਲ ਮੈਨੂੰ ਰੋਟੀ ਪਾਣੀ ਬਣਾ ਕੇ ਦਿੰਦੀ ਸੀ। ਮੈਂ ਆਪ ਬਿਮਾਰ ਰਹਿੰਦੀ ਆ।
ਪੁੱਤਰ ਦਾ ਵੀ ਤੁਹਾਨੂੰ ਸਹਾਰਾ ਸੀਗਾ ਜਿੱਦਾਂ?
ਉਹ ਪੁੱਤਰ ਦਾ ਤੇ ਸਹਾਰਾ ਹੀ ਸੀ। ਉਹ ਬੱਚਾ ਮੈਨੂੰ ਮਿਹਨਤ ਮਜ਼ਦੂਰੀ ਕਰਕੇ ਲੇਬਰ ਚੋਂ ਮੈਨੂੰ ਦਵਾ ਦਾਰੂ ਕਰਾਉਂਦਾ ਸੀ। ਮੇਰਾ ਉਹ ਹੀ ਸਹਾਰਾ ਸੀ। ਨਾ ਮੇਰਾ ਕੋਈ ਜ਼ਮੀਨ, ਨਾ ਮੇਰੇ ਕੋਲੇ ਕੋਈ ਚੀਜ਼, ਮੇਰੇ ਕੋਲ ਇੱਕ ਉਹ ਬੇਟਾ ਹੀ ਬੇਟਾ ਸੀ।
ਹੁਣ ਘਰ ਵਿੱਚ ਕੋਈ ਕਮਾਉਣ ਵਾਲਾ ਹੈ?
ਕੁਛ ਨਹੀਂ ਹੈਗਾ, ਮੈਂ ਦਮ ਦਾ ਦਮ ਹੀ ਆ। ਮੇਰੇ ਕੋਲੇ ਕੁਛ ਵੀ ਨਹੀਂ ਹੈਗਾ ਜੀ। ਮੈਂ ਜੀ ਉਹਦੇ ਯਾਰਾਂ ਦੋਸਤਾਂ ਨੇ ਸਾਨੂੰ ਫੋਨ 'ਤੇ ਰਾਤ ਮੈਸੇਜ ਕੀਤਾ, ਸਾਨੂੰ ਫਿਰ ਪਤਾ ਲੱਗਾ।
ਤੁਹਾਨੂੰ ਕਿਸ ਤਰ੍ਹਾਂ ਸੁਨੇਹਾ ਆਇਆ? ਕੀ ਮੰਗ ਕਰਦੇ ਹੋ ਸਰਕਾਰ?
ਜੀ ਮੰਗ ਇਹੋ ਕਰਦੀ, ਮੇਰੀ ਬੇਨਤੀ ਸਰਕਾਰ ਅੱਗੇ, ਮੇਰੇ ਬੱਚੇ ਦੀ ਲਾਸ਼ ਪੰਜਾਬ ਆਉਣੀ ਚਾਹੀਦੀ। ਮੇਰੀ ਇਹੋ ਬੇਨਤੀ ਆ। ਹੋਰ ਮੇਰੀ ਗਰੀਬਣੀ ਦਾ ਕੀ ਮੈਂ ਦੱਸਾਂ, ਕਿੰਨੀਆਂ ਕੁ ਮੰਗਾਂ ਮੰਗਾਂ, ਮੈਂ ਬੜੀ ਔਖੀ ਆ। ਮੇਰੇ ਵਰਗਾ ਕੋਈ ਜੀ ਉਹਦੀ ਹੋਣੀ ਉਮਰ ਤੇ ਮੈਨੂੰ 30 ਕੁ ਸਾਲ ਹੋਣੀ ਆ।
ਕਿੰਨੀ ਉਮਰ ਸੀ? ਵਿਆਹ ਨਹੀਂ ਸੀ?
ਨਹੀਂ ਜੀ, ਸ਼ਾਦੀਸ਼ੁਦਾ ਨਹੀਂ।
ਵਿਆਹ ਕਰਨਾ ਸੀਗਾ ਜੀ?
ਵਿਆਹ ਜੀ ਹਾਂ, ਪੰਜਾਬ ਸਾਦੀ ਹਾਂ, ਪੰਜਾਬ ਬੱਚਾ ਆ ਜਾ, ਮੈਂ ਬਹੁਤ ਔਖੀ ਹਾਂ, ਆ ਜਾ ਤੇਰਾ ਅਸੀਂ ਘਰ ਬਣਾਵਾਂ। ਤੇ ਉਹ ਬੱਚੇ ਨੂੰ ਨਹੀਂ ਹੋਣੀ ਨੇ ਆਉਣ ਦਿੱਤਾ। ਮੇਰਾ ਬੱਚਾ ਉੱਥੇ ਹੀ ਖਤਮ ਹੋ ਗਿਆ। ਉਹ ਮੈਂ ਮਿੰਨਤੀ ਸਰਕਾਰ ਅੱਗੇ, ਮੇਰੀ ਭਗਵੰਤ ਮਾਨ ਸਾਹਿਬ ਦੇ ਅੱਗੇ ਮੇਰੀ ਮਿੰਨਤ ਆ, ਮੇਰੀ ਗਰੀਬਣੀ ਦੇ ਜੋ ਮੇਰੇ ਲਾਡ ਹੋ ਗਿਆ ਉਹ ਤੇ ਮੇਰਾ ਕੋਈ ਪੂਰਾ ਨਹੀਂ ਘਾਟ ਕਰ ਸਕਦਾ। ਮੇਰੇ ਪੁੱਤ ਦੀ ਲਾਸ਼ ਮੰਗਾ ਦੇ ਜਿਵੇਂ ਵੀ। ਮੇਰੇ ਕੋਲ 10 ਰੁਪਈਏ ਵੀ ਨਹੀਂ ਗਏ ਹੈਗੇ ਇਸ ਟਾਈਮ।
ਮੇਰਾ ਨਾਮ ਭਗਵਾਨ ਸਿੰਘ ਹੈ ਜੀ, ਸਾਬਕਾ ਸਰਪੰਚ ਬਸਤੀ ਅੰਮ੍ਰਿਤਸਰੀਆਂ। ਐਡਾ ਵੱਡਾ ਪਹਾੜ ਟੁੱਟਿਆ ਜੀ, ਕੁਛ ਜ਼ਾਹਰ ਨਹੀਂ ਕਰ ਸਕਦੇ, ਕਿਉਂਕਿ ਇਸ ਪਰਿਵਾਰ ਦੇ 2 ਸਾਲਾਂ ਦੇ ਵਿੱਚ ਇਹ ਚੌਥੀ ਮੌਤ ਹੈ। ਘਰ ਵਿੱਚ ਹੋਰ ਕੋਈ ਕਮਾਉਣ ਵਾਲਾ ਕੋਈ ਬੱਚਾ ਨਹੀਂ ਹੈਗਾ, ਨਾ ਕੋਈ ਸਹਾਰਾ ਹੈਗਾ, ਹੋਰ ਕੋਈ ਪ੍ਰਾਪਰਟੀ, ਕੋਈ ਜ਼ਮੀਨ, ਕੋਈ ਦੁਕਾਨ, ਕੋਈ ਬਿਜ਼ਨਸ ਨਹੀਂ ਹੈਗਾ। ਇਸ ਪਰਿਵਾਰ ਲਈ ਸਰਕਾਰ ਅੱਗੇ ਬੇਨਤੀ ਕਰਦੇ ਆ ਵੀ ਇੱਕ ਤਾਂ ਜਿਹੜਾ ਮੁੰਡਾ ਇਹਨਾਂ ਦੀ ਬਾਹਰ ਡੈਥ ਹੋਈ ਆ, ਉਹਨੂੰ ਕਿਸ ਜਲਦੀ ਤੋਂ ਜਲਦੀ ਪੰਜਾਬ ਆਇਆ ਜਾਂ ਲਿਆਂਦਾ ਜਾਵੇ ਤੇ ਪਰਿਵਾਰ ਨੂੰ ਮਾਲੀ ਸਹਾਇਤਾ ਕੀਤੀ ਜਾਵੇ, ਜਿਨ੍ਹਾਂ ਦੀ ਆਰਥਿਕ ਸਥਿਤੀ ਠੀਕ ਹੋਵੇ।
ਬਹੁਤ ਦੇਖ ਲਓ, ਇਹਨਾਂ ਦੇ ਘਰ ਦਾ ਬਹੁਤ ਮਾੜੀ ਹਾਲਤ ਆ।
ਇਸ ਆਪਣੀ ਸਭ ਸਰਕਾਰਾਂ ਦੀ ਗੱਲ ਕਰੀਏ ਤਾਂ ਸਰਕਾਰਾਂ ਵੱਲੋਂ ਤਾਂ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਆ ਵੀ ਨੌਜਵਾਨਾਂ ਨੂੰ ਪੰਜਾਬ ਵਿੱਚ ਰੋਜ਼ਗਾਰ ਦਿੱਤਾ ਜਾ ਰਿਹਾ, ਕੈਪਟਨ ਅਮਰਿੰਦਰ ਸਿੰਘ ਵੱਲੋਂ ਵੀ ਦਾਅਵੇ ਕੀਤੇ ਜਾ ਰਹੇ, ਫਿਰ ਨੌਜਵਾਨ ਬਾਹਰ ਦਾ ਰਸਤਾ ਕਿਉਂ ਅਪਣਾ ਰਿਹਾ?
ਦੇਖੋ ਜੀ, ਜੇ ਰੋਜ਼ਗਾਰ ਹੀ ਦਿੱਤੇ ਜਾਣ ਤੇ ਪੰਜਾਬ 'ਚੋਂ ਮੁੰਡੇ ਬਾਹਰ ਕਿਉਂ ਜਾਣ? ਇੱਥੇ 100-100 ਕਿੱਲੇ ਵਾਲੇ ਮੁੰਡੇ ਵੀ, ਬੱਚੇ ਵੀ, ਕੁੜੀਆਂ ਵੀ ਬਾਹਰ ਜਾ ਰਹੀਆਂ, ਮਿਹਨਤ ਮਜ਼ਦੂਰੀਆਂ ਕਰ ਰਹੀਆਂ। ਇੱਥੋਂ ਦੇ ਨਸ਼ੇ ਨੇ ਸਾਰਾ ਪੰਜਾਬ ਘੇਰਿਆ ਹੋਇਆ, ਨਿਰੀ ਗੈਂਗਸਟਰਾਂ ਦੀ ਮਾਰ, ਚੰਗੇ ਬੱਚੇ ਚੰਗੇ ਪਰਿਵਾਰਾਂ ਨੂੰ ਚੁੱਕ ਕੇ ਲਿਜਾ ਰਹੇ ਆ। ਇਸ ਕਰਕੇ ਕੋਈ ਸਾਧਨ ਨਹੀਂ ਹੈਗਾ, ਗੌਰਮੈਂਟ ਕੋਈ ਜੋਬ ਨਹੀਂ ਹੈਗੀ, ਜਿਸ ਕਰਕੇ ਇਹਨਾਂ ਬੱਚਿਆਂ ਨੂੰ ਬਾਹਰ ਜਾਣਾ ਪੈਂਦਾ, ਮਜਬੂਰੀ ਤੌਰ 'ਤੇ ਬਾਹਰ ਜਾਣਾ ਪੈਂਦਾ।
ਕੀ ਲੱਗਦਾ ਵੀ ਸਰਕਾਰਾਂ ਨੂੰ ਧਿਆਨ ਦੇਣਾ ਚਾਹੀਦਾ?
ਜ਼ਰੂਰ ਦੇਣਾ ਚਾਹੀਦਾ ਜੀ। ਇਹ ਵੇਖੋ, ਗਰੀਬ ਵਰਗ ਕਿੱਥੇ ਜਾਊਗਾ? ਇੰਨੀ ਮਹਿੰਗਾਈ ਹੋ ਗਈ, ਹੁਣ ਦੇਖੋ ਇਹਨਾਂ ਦੀ ਡੈਥ ਹੋ ਗਈ ਦੋਨਾਂ ਬੱਚਿਆਂ ਦੀ, ਕਿੱਥੋਂ ਖਾਣਗੇ, ਕੌਣ ਇਹਨਾਂ ਨੂੰ ਦਊਗਾ?
ਪਰਿਵਾਰ ਵਿੱਚ ਕੌਣ ਕੌਣ ਸੀ?
ਇਹਨਾਂ ਦੇ ਪਰਿਵਾਰ 'ਚ ਛੋਟੇ ਹੁੰਦੇ ਇਹਨਾਂ ਦੋਨਾਂ ਬੱਚਿਆਂ ਦੀ ਫਾਦਰ ਸੀ ਡੈਥ ਹੋ ਗਈ ਸੀ। ਉਸ ਤੋਂ ਬਾਅਦ ਇਹਨਾਂ ਦੀ ਮਾਤਾ ਹੀ ਸੀ, ਇਹਨਾਂ ਨੂੰ ਮਿਹਨਤ ਮਜ਼ਦੂਰੀ ਕਰਕੇ ਪਾਲਿਆ। ਅਤੇ ਪਿਛਲੇ ਸਾਲ ਇਹਨਾਂ ਦਾ ਇੱਕ ਲੜਕਾ ਓਵਰਡੋਜ਼ ਦੇ ਕਾਰਨ ਨਸ਼ੇ ਦੇ ਵਿੱਚ ਆ ਗਿਆ, ਉਹਦੀ ਡੈਥ ਹੋ ਗਈ। ਇਸੇ ਤਰ੍ਹਾਂ ਹੀ ਇਹਨਾਂ ਦੀ ਜਵਾਈ, ਇਹ ਮੁੰਡਾ ਮਿਹਨਤ ਮਜ਼ਦੂਰੀ ਵਾਲਾ ਸੀ, ਉਹ ਵੀ ਮੁੰਡਾ ਵੈਸੇ ਮੱਲਾਂ ਵਾਲੇ ਇੱਕ ਮਕੈਨਿਕ ਸੀ, ਟਰੈਕਟਰ ਮਕੈਨਿਕ ਸੀ, ਪਰ ਹੁਣ ਇਹਨਾਂ ਦਾ ਕੋਈ ਆਸਰਾ ਨਹੀਂ ਹੈਗਾ।
ਹੁਣ ਘਰ ਵਿੱਚ ਕੋਈ ਕਮਾਈ ਕਮਾਉਣ ਵਾਲਾ ਹੈ?
ਕੋਈ ਇਸ ਟਾਈਮ ਕੋਈ ਕਮਾਈ ਵਾਲਾ ਇਹਨਾਂ ਦੇ ਘਰੇ ਮੈਂਬਰ ਹੀ ਨਹੀਂ ਹੈਗਾ ਜੀ। ਇੱਕ ਮਾਤਾ ਬਜ਼ੁਰਗ ਹੈਗੀ ਆ ਉਹਨਾਂ ਦੀ, ਉਹ ਕੀ ਕਰ ਸਕਦੀ ਹੈ?
ਕੀ ਮੰਗ ਕਰਦੇ ਹੋ ਸਰਕਾਰ?
ਮੰਗ ਸਰਕਾਰ ਨੂੰ ਕਰਦੇ ਜੀ, ਇਹਨਾਂ ਦੀ ਆਰਥਿਕ ਸਥਿਤੀ ਲਈ ਸਰਕਾਰ ਕੋਈ ਨਾ ਕੋਈ ਇਹਨਾਂ ਨੂੰ ਫੰਡ ਦੇਵੇ ਅਤੇ ਇਹਨਾਂ ਦੇ ਬੱਚੇ ਦੀ ਡੈੱਡ ਬੋਡੀ ਨੂੰ ਇਹਨਾਂ ਦੇ ਘਰ ਪਹੁੰਚਾਇਆ ਜਾਵੇ।
ਇਹ ਵੀਰ ਜੀ ਬਹੁਤ ਦੁੱਖਾਂ ਦਾ ਪਹਾੜ ਇਹਨਾਂ ਦੇ ਉੱਤੇ ਡਿੱਗਾ ਆ, ਬਹੁਤ ਹੀ ਜ਼ਿਆਦਾ ਆ, ਬਹੁਤ ਹਾਲਤ ਘਰ ਦੀ ਗੰਭੀਰ ਆ, ਕੋਈ ਕਮਾਉਣ ਵਾਲਾ ਨਹੀਂ ਹੈਗਾ, ਕੋਈ ਸਾਧਨ ਨਹੀਂ ਹੈਗਾ ਇਹਨਾਂ ਦਾ। ਇਸ ਵਿਚਾਰੀ ਬਲਵਿੰਦਰ ਕੌਰ ਦਾ ਉਹ ਹੀ ਬੱਚਾ ਸੀ ਜਿਹੜਾ ਇਹਨੇ ਉੱਧਰ ਮਿਹਨਤ ਮਜ਼ਦੂਰੀ ਲਈ ਗਿਆ ਹੋਇਆ ਸੀ, ਜ਼ਿਆਦਾ ਕੋਈ ਪੜ੍ਹਿਆ ਲਿਖਿਆ ਨਹੀਂ ਬੱਚਾ। ਉਹ ਮਿਹਨਤ ਮਜ਼ਦੂਰੀ ਉੱਥੇ ਗਈ, 6 ਸਾਲ ਹੋਏ ਉਹਨਾਂ ਨੂੰ ਗਿਆ ਨੂੰ, ਉਹ ਬੱਚਾ ਉੱਧਰ ਪੂਰਾ ਹੋ ਗਿਆ ਆ। ਇਹ ਦੋਵੇਂ ਮਾਵਾਂ ਧੀਆਂ ਵਿਧਵਾ ਨੇ, ਜਵਾਈ ਵੀ ਇਹਨਾਂ ਦਾ ਪੂਰਾ ਹੋ ਗਿਆ, 7 ਮਹੀਨੇ ਹੋ ਗਏ ਆ, ਤੇ ਕੋਈ ਵਿਚਾਰੀਆਂ ਦਾ ਇਹਨਾਂ ਦਾ ਸਾਧਨ ਨਹੀਂ ਹੈਗਾ। ਤੇ ਸਾਡੇ ਕਮੇਟੀ ਵੱਲੋਂ ਅਜੀਕਾ ਜੀ ਭਾਜੀ ਦਿੱਲੀ ਵਾਲੇ ਬੰਗਲਾ ਸਾਹਿਬ ਗੁਰਦੁਆਰੇ ਤੋਂ ਸੀਸਗੰਜ ਤੋਂ, ਅਸੀਂ ਉਹਨਾਂ ਵੀਰਾਂ ਅੱਗੇ, ਅਜੀਕਾ ਜੀ ਸਿਰਸੇ ਵਾਲੇ, ਉਹਨਾਂ ਅੱਗੇ ਵੀਰ ਜੀ ਉਹਨਾਂ ਅੱਗੇ ਬੇਨਤੀ ਕਰਦੇ ਅਸੀਂ ਵੀ ਇਸ ਭੈਣ ਬਲਵਿੰਦਰ ਕੌਰ ਦੀ ਜਦੋਂ ਸੁਣਨ ਵੇਖਣ ਖਬਰ, ਇਹਦੀ ਜ਼ਰੂਰ ਮਦਦ ਕਰਨ ਜਿੰਨੀ ਹੋ ਸਕਦੀ ਆ। ਇਹ ਵਿਚਾਰੀ ਬਲਵਿੰਦਰ ਕੌਰ ਦਾ ਬੱਚਾ ਬਾਹਰ ਜਾਰਡਨ ਦੇ ਵਿੱਚ ਪੂਰਾ ਹੋ ਗਿਆ ਆ।
ਉਹ ਅਸੀਂ ਵੀ ਬਾਹਰੋਂ ਆਏ, ਲਾਗੋਂ ਆਏ ਹੋਏ ਆ। ਅਸੀਂ ਇਸ ਕਰਕੇ ਆ ਵੀ ਅਸੀਂ ਤੁਹਾਡੀਆਂ ਖਬਰਾਂ ਸੁਣਦੇ ਰਹਿੰਦੇ ਹਾਂ। ਮੈਂ ਬਹੁਤ ਤੁਹਾਡਾ ਸਾਰਾ ਹੀ ਸੁਣਦੀ ਹਾਂ ਗੁਰਦੁਆਰੇ ਦਾ, ਅਤੇ ਮੈਂ ਇਹ ਹੀ ਆਪਦੇ ਵੀਰ ਜੀ ਅੱਗੇ ਬੇਨਤੀ ਕਰਦੀ ਹਾਂ, ਜੀਕਾ ਜੀ, ਵੀ ਤੁਸੀਂ ਇਹ ਸੁਣ ਕੇ ਅਤੇ ਇਹ ਭੈਣ ਬਲਵਿੰਦਰ ਕੌਰ ਦਾ ਦੁੱਖ ਵੀ ਬੱਚਾ ਇਹਦਾ ਉੱਧਰ ਖਤਮ ਹੋ ਗਿਆ ਆ, ਉਹ ਅਟੈਕ ਨਾਲ ਆਂਦੇ ਆ, ਅਤੇ ਪਹਾੜ ਦੁੱਖਾਂ ਦਾ ਇਸ ਵਕਤ ਇਹਦੇ ਸਿਰ 'ਤੇ ਆ ਵਿਚਾਰੀ ਦੇ। ਇਹ ਸ਼ੂਗਰ ਦੀ ਮਰੀਜ਼ ਆ, ਇਹਨੂੰ ਹਾਰਟ ਦੀ ਮਰੀਜ਼ ਆ। ਇਹ ਵਿਚਾਰੀ ਦੀ ਜਿੰਨੀ ਹੋ ਸਕੇ ਇਹ ਮੇਰੇ ਜੀਕਾ ਭਾਜੀ ਦਿੱਲੀ ਵਾਲੇ ਕਮੇਟੀ ਵੱਲੋਂ ਗੁਰਦੁਆਰਾ ਬੰਗਲਾ ਸਾਹਿਬ ਤੋਂ, ਸੀਸਗੰਜ ਤੋਂ, ਉਹ ਮੇਰੇ ਵੀਰ ਜਿੰਨੀ ਹੋ ਸਕਦੀ ਇਹਦੀ ਮਦਦ ਕਰਨ ਭੈਣ ਜੀ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜੀ ਗਰੀਬੀ ਦਵਾ, ਬਹੁਤ ਮਾੜੇ ਬੰਦੇ ਆ ਤੇ ਇਹਨਾਂ ਦੇ ਜਿਹੜੇ ਬੱਚੇ ਸੀ ਦੋਵੇਂ ਹੀ ਇਹਨਾਂ ਦੇ ਨਿੱਕੇ ਕਾਏ ਬਾਹਰ ਗਿਆ ਸੀ ਕਮਾਉਣ ਨੂੰ, ਕਮਾਈ ਬਦਲੇ ਗਿਆ ਤੇ ਉੱਥੇ ਇਹ ਵਾਕਿਆ ਹੋ ਗਿਆ, ਮੌਤ ਹੋ ਗਈ ਆ। ਤੇ ਇਹਦੇ ਸਰਕਾਰ ਅੱਗੇ ਉਹ ਬੇਨਤੀ ਆ ਵੀ ਇਹਨਾਂ ਨੂੰ ਕੋਈ ਗਰੀਬੀ ਫੰਡ ਦਿੱਤਾ ਜਾਵੇ, ਕੋਈ ਇਹਨਾਂ ਦੀ ਮਦਦ ਹੋ ਜਾਵੇ। ਇਹ ਜੀ ਬਿਲਕੁਲ ਪੈਲੀ ਦਿੱਤਾ ਕੋਈ ਨਹੀਂ ਸੀ, ਮਿਹਨਤ ਕਰਨੀ ਆਪਦੀ ਗਏ ਸੀ, ਮਿਹਨਤ ਕਰਦਿਆਂ ਕਰਦਿਆਂ ਕੋਈ ਭਾਣਾ ਜਿਹੜਾ ਚਾਂਸ ਵਰਤ ਗਿਆ, ਇਹ ਕੋਈ ਵੱਡੀ ਗੱਲ ਨਹੀਂ ਹੋ ਸਕਦੀ। ਇਹਦੀ ਆ ਵੀ ਹੁਣ ਜਿਹੜੀ ਡੈੱਡ ਬੋਡੀ ਆ, ਇਹਦੀ ਸਰਕਾਰ ਨੂੰ ਮਦਦ ਕੀਤੀ ਜਾਵੇ, ਵਾਪਸ ਆ ਜੇ ਤੇ ਮਾਂ ਪਿਓ। ਹਾਂਜੀ।
ਤੁਸੀਂ ਪਿੰਡ ਦੇ
ਹਾਂਜੀ, ਆਪਦਾ ਚਾਰਾ ਤੋਂ ਮਾਰਿਆ ਵੀ ਸਾਰਾ ਵੀ ਡੈੱਡ ਬੋਡੀ ਜਿਹੜੀ ਹੈ ਇਹਨਾਂ ਦੀ ਮਾਂ ਨੂੰ ਮਿਲ ਜੇ, ਚਲੋ ਮੂੰਹ ਵੇਖਿਆ ਜੇ ਤੇ ਚਲੋ ਆਪਦੇ ਹੱਥੀਂ ਸੰਸਕਾਰ ਹੋ ਜਾਏਗਾ ਤੇ ਬਹੁਤ ਅੱਛੀ ਗੱਲ ਹੈ ਸਰਕਾਰ।
Live Tej Channel ਦੇ ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।